ਕੋਈ ਵਜ੍ਹਾ ਨਹੀਂ ਬਸ ਸਰ ਵੈਸੀ ਆ ਨਹੀਂ ਸਕਦੇ ਨਹੀਂ ਨਹੀਂ ਆਦਕ ਸਰ ਗੱਲ ਇਹ ਆ ਕਿ ਕਹਿੰਦੇ ਤਣਿਆ ਜਲੰਦਰਾ ਤੂੰ ਮਾਰ ਨਾ ਕਰੀ ਹੁਸ਼ਿਆਰਪੁਰੀ ਰੇਤ ਦਾ ਤੂੰ ਬਣਿਆ ਚਲੋ ਨਗਰ ਨਗਰ ਹੁਣ ਚੋਣਾਂ ਆ ਰਹੀਆਂ ਪੰਜਾਬ ਦੇ ਵਿੱਚ ਮੇਰਾ ਕੋਈ ਸਬੰਧ ਨਹੀਂ ਚੋਣਾਂ ਨਾਲ ਚਲੋ ਕਿਸਾਨਾਂ ਦੇ ਕਰਨ ਦੇ ਕਿਸਾਨਾਂ ਦੇ ਜਿਹੜੇ ਮਸਲੇ ਕਿਸੇ ਨਾਲ ਕੋਈ ਸਬੰਧ ਨਹੀਂ ਸੰਗੀਤ ਦਾ ਸਵਾਲ ਪੁੱਛਣਾ ਮਿਊਜ਼ਿਕ ਦਾ ਸਵਾਲ ਪੁੱਛਣਾ ਤੇ ਉਹ ਮੈਨੂੰ ਥੋੜਾ ਬਹੁਤਾ ਉਹਦੀ ਯਾਦ ਆ ਉਸ ਮਜ਼ਮੂਨ ਨੂੰ ਉਸ ਮੌਜੂ ਨੂੰ ਉਸ ਟੌਪਿਕ ਨੂੰ ਮੈਂ ਕੌਨਫੀਡੈਂਸ ਨਾਲ ਡਿਸਕਸ ਕਰ ਸਕਦਾ ਉਸ ਤੋਂ ਇਲਾਵਾ ਜਦੋਂ ਉਹ ਤਾਂ ਕੋਈ ਵੀ ਨਹੀਂ ਉਹ ਤੋਂ ਇਦਾਂ ਹੈ ਕਿ ਬਾਜ਼ਾਰ ਸੇ ਗੁਜ਼ਰੇ ਹੈ ਖਰੀਦਦਾਰ ਨਹੀਂ ਹੈ ਹਮ ਦੁਨੀਆ ਮੇ ਰਹਤੇ ਹੈ ਤਲਬਗਾਰ ਨਹੀਂ ਹੈ ਹਮ ਉਹ ਸੁਣਿਆ ਹੀ ਨਹੀਂ ਤੁਸੀਂ ਤਾਂ ਮੈਂ ਤੁਹਾਨੂੰ ਕਿ ਦੱਸ ਜੀ ਬਲੇ ਪਰਵਰਤਨਸ਼ੀਲ ਹੈ ਸੰਗੀਤ ਵੀ ਉਸ ਤਰ੍ਹਾਂ ਦਾ ਹੁੰਦਾ ਜਿਸ ਤਰ੍ਹਾਂ ਤੁਹਾਡਾ ਜੀਵਨ ਜਨ ਜੀਵਨ ਹੁੰਦਾ ਹੈ ਲੋਕੀ ਦਾ ਜੋ ਇਹ ਪਤਾ ਲੱਗਦਾ ਨਾ ਕਿ ਗਾਣਿਆਂ ਨੂੰ ਸੁਣ ਕੇ ਕਿ ਇਸ ਖੇਤ ਦੇ ਲੋਕਾਂ ਦੀ ਜ਼ਿੰਦਗੀ ਔਰ ਤਰਜ਼-ਏ-ਜ਼ਿੰਦਗੀ ਕੀ ਸੀ ਪਹਿਰਾਵਾ ਕੀ ਸੀ ਗੁਸਤੂਕ ਕੀ ਸੀ ਵੋਕੈਬਲਰੀ ਸ਼ਬਦਾਵਲੀ ਕੀ ਸੀ ਸੋ ਹੁਣ ਜਿਸ ਤਰ੍ਹਾਂ ਦਾ ਚੱਲ ਰਿਹਾ ਥੋੜਾ ਫਾਸਟ-ਪਾਸਟ ਉਹ ਵੀ ਚੱਲ ਰਿਹਾ ਲੇਕਿਨ ਹਰ ਦੌਰ ਅੱਛਾ ਹੈ ਹਰ ਦੌਰ ਵਿੱਚ ਸੁਰ ਵਾਲੇ ਵੀ ਹੁੰਦੇ ਬਸੁਰੇ ਵੀ ਹੁੰਦੇ ਪਾਕੀਜ਼ਾ ਵੀ ਹੁੰਦੇ ਨਾਪਾਕ ਵੀ ਹੁੰਦੇ ਨਹੀਂ ਤੁਹਾਡੇ ਟਾਈਮ ਤੇ ਪੱਕੀ ਰਹਿ ਗਈ ਹੈ ਨੇ ਮੇਰੇ ਟਾਈਮ ਤੇ ਪਹਿਲਾਂ ਨੂੰ ਕਹਦੇ ਸੀ ਉਹ ਬਹੁਤ ਚੰਗੇ ਆ ਹਾਂਜੀ ਥੋੜਾ ਅਸੀਂ ਕਹੀ ਜਾਈਏ ਉਹ ਅਸੀਂ ਚੰਗੇ ਸੀ ਸਭ ਚੰਗਾ ਆ ਨੇ ਅਸ਼ਲੀਲਤਾ ਨਹੀਂ ਵੱਧ ਗਈ ਇਹ ਚੀਜ਼ ਨੂੰ ਮੰਨਦੇ ਤੁਸੀਂ ਅਸ਼ਲੀਲਤਾ ਉਦੋਂ ਵੀ ਸੀ ਹੁਣ ਵੀ ਆ ਅਸ਼ਲੀਲਤਾ ਤਾਂ ਸੋਸਾਇਟੀ ਰੋਕੇ ਸਮਾਜ ਰੋਕੇ ਵੀ ਭਾਈ ਅਸੀਂ ਨਹੀਂ ਇਹ ਸੁਣਨਾ ਫਲਮਾਇਆ ਜਾਂਦਾ ਜਿਹੜਾ ਟੀਵੀ ਤੇ ਹਾਂ ਬਾੜੀ ਗੱਲ ਹੈ ਨਾ ਬਹੁਤ ਬੁਰੀ ਗੱਲ ਹੈ ਗਾਣਾ ਉਹ ਗਾਓ ਜਿਹੜਾ ਤੁਹਾਡੀ ਮਾਂ ਬੇਟੀ ਤੇ ਭੈਣ ਸੁਣ ਸਕੇ ਕੋਈ ਗਾਣਾ ਗਾਓ ਪਿਕਚਰਾਈਜ਼ ਵਿਓ ਕਰੋ ਕਿ ਫੈਮਿਲੀ ਚ ਬੈਠੇ ਆ ਟਿੱਥੇ ਬੈ ਕੇ ਬਹੁਤ ਸਾਰੇ ਮੁੱਦੇ ਚੱਕੇ ਤਾਂ ਜਾਂਦੇ ਪਰ ਉਹ ਤੇ ਐਕਸ਼ਨ ਨਹੀਂ ਗਿਆ ਹਾਂਜੀ ਭੜਕਾਉ ਗਾਣਾ ਜਿੱਦਾਂ ਕੋਈ ਲੜਾਈ ਝਗੜਾ ਅਸਲੀ ਲੈ ਕੇ ਕੋਈ ਲੜਾਈ ਝਗੜਾ ਨਹੀਂ ਲੈ ਕੇ ਹਾਂ ਬਸ ਇਹ ਤਾਂ ਗਾਣਿਆਂ ਚ ਜ਼ਿਕਰ ਹੀ ਨਹੀਂ ਹੋਣਾ ਚਾਹੀਦਾ ਗਾਣਿਆਂ ਚ ਜ਼ਿਕਰ ਤਾਂ ਮੁਹੱਬਤ ਦਾ ਪਾਕੀਜ਼ਾ ਰਿਸ਼ਤੇ ਦਾ ਕਲਚਰ ਦਾ ਤਹਿਜ਼ੀਬ ਦਾ ਹੋਣਾ ਚਾਹੀਦਾ ਜੀ ਥੈਂਕ ਯੂ ਕੋਈ ਵਜ੍ਹਾ ਨਹੀਂ ਬਸ ਸਰਦੇ ਆਏ ਵੈਸੇ ਆ ਨਹੀਂ ਸਕਦੇ ਨਹੀਂ ਨਹੀਂ ਆਦਤ ਹੈ ਸਰ ਗੱਲ ਇਹ ਆ ਕਿ ਕਹਿੰਦੇ ਤਣਿਆ ਜਲੰਧਰਾ ਤੂੰ ਮਾਰ ਨਾ ਕਰੀ ਹੁਸ਼ਿਆਰਪੁਰੀ ਰੇਤ ਦਾ ਤੂੰ ਬਣਿਆ ਚਲੋ ਨਗਰ ਨਗਰ ਤੇ ਜਿਹੜੇ ਹੁਣ ਚੋਣਾਂ ਆ ਰਹੇ ਪੰਜਾਬ ਦੇ ਵਿੱਚ ਮੇਰਾ ਕੋਈ ਸਬੰਧ ਨਹੀਂ ਚੋਣਾਂ ਨਾਲ ਚਲੋ ਕਿਸਾਨਾਂ ਦੇ ਕਰਨ ਦੇ ਕਿਸਾਨਾਂ ਦੇ ਜਿਹੜੇ ਮਸਲੇ ਕਿਸੇ ਨਾਲ ਕੋਈ ਸਬੰਧ ਨਹੀਂ ਸੰਗੀਤ ਦਾ ਸਵਾਲ ਪੁੱਛਣਾ ਮਿਊਜ਼ਿਕ ਦਾ ਸਵਾਲ ਪੁੱਛਣਾ ਤੇ ਉਹ ਮੈਨੂੰ ਉਹਦਾ ਬੋਤ ਉਹਦੀ ਯਾਦ ਆ ਉਸ ਮਜ਼ਮੂਨ ਨੂੰ ਉਸ ਮੌਜੂ ਨੂੰ ਉਸ ਟਾਪਿਕ ਨੂੰ ਮੈਂ ਕੌਨਫੀਡੈਂਸ ਨਾਲ ਡਿਸਕਸ ਕਰ ਸਕਦਾ ਉਸ ਤੋਂ ਇਲਾਵਾ ਜਦੋਂ ਉਹ ਤਾਂ ਕੋਈ ਵੀ ਨਹੀਂ ਉਹ ਤੋਂ ਇਦਾਂ ਹੈ ਕਿ ਬਾਜ਼ਾਰ ਸੇ ਗੁਜ਼ਰੇ ਹੈ ਖਰੀਦਦਾਰ ਨਹੀਂ ਹੈ ਹਮ ਦੁਨੀਆ ਮੇ ਰਹਤੇ ਹੈ ਤਲਬਗਾਰ ਨਹੀਂ ਹੈ ਹਮ ਉਹ ਸੁਣਿਆ ਹੀ ਨਹੀਂ ਤੁਸੀਂ ਤਾਂ ਮੈਂ ਤੁਹਾਨੂੰ ਕਿ ਦੱਸਾਂਗੇ ਪਰਵਰਤਨਸ਼ੀਲ ਹੈ ਸੰਗੀਤ ਵੀ ਉਸ ਤਰ੍ਹਾਂ ਦਾ ਹੁੰਦਾ ਜਿਸ ਤਰ੍ਹਾਂ ਨਹੀਂ ਤੁਹਾਡਾ ਜੀਵਨ ਜਨ ਜੀਵਨ ਹੁੰਦਾ ਹੈ ਲੋਕ ਗੀਤਾਂ ਚੋਂ ਇਹੀ ਪਤਾ ਲੱਗਦਾ ਨਾ ਕਿ ਗਾਣਿਆਂ ਨੂੰ ਸੁਣ ਕੇ ਕਿ ਇਸ ਖਿੱਤੇ ਦੇ ਲੋਕਾਂ ਦੀ ਜ਼ਿੰਦਗੀ ਔਰ ਤਰਜ਼ੇ ਜ਼ਿੰਦਗੀ ਕੀ ਸੀ ਪਹਿਰਾਵਾ ਕੀ ਸੀ ਗੁਫ਼ਤਗੂ ਕੀ ਸੀ ਵੋਕੈਬਲਰੀ ਸ਼ਬਦਾਵਲੀ ਕੀ ਸੀ ਸੋ ਹੁਣ ਜਿਸ ਤਰ੍ਹਾਂ ਦਾ ਚੱਲ ਰਿਹਾ ਥੋੜਾ ਫਾਸਟ ਫਾਸਟ ਉਹ ਵੀ ਚੱਲ ਰਿਹਾ ਲੇਕਿਨ ਹਰ ਦੌਰ ਅੱਛਾ ਹੈ ਹਰ ਦੌਰ ਵਿੱਚ ਸੁਰ ਵਾਲੇ ਵੀ ਹੁੰਦੇ ਬਸੁਰੇ ਵੀ ਹੁੰਦੇ ਪਾਕੀਜ਼ਾ ਵੀ ਹੁੰਦੇ ਨਾਪਾਕ ਵੀ ਹੁੰਦੇ ਨਹੀਂ ਤੁਹਾਡੇ ਟਾਈਮ ਤੇ ਪੱਕੀ ਰਹਦੀ ਹੈ ਨੇ ਮੇਰੇ ਟਾਈਮ ਤੇ ਪਹਿਲਿਆਂ ਨੂੰ ਕਹਦੇ ਸੀ ਉਹ ਬਹੁਤ ਚੰਗੇ ਆ ਹਾਂਜੀ ਫੋੜ ਅਸੀਂ ਕਹੀ ਜਾਈਏ ਉਹ ਅਸੀਂ ਚੰਗੇ ਸੀ ਸਭ ਚੰਗਾ ਆ ਨਹੀਂ ਅਸ਼ਲੀਲਤਾ ਨਹੀਂ ਵੱਧ ਗਈ ਇਹ ਚੀਜ਼ ਨੂੰ ਮੰਨਦੇ ਤੁਸੀਂ ਅਸ਼ਲੀਲਤਾ ਉਦੋਂ ਵੀ ਸੀ ਹੁਣ ਵੀ ਆ ਅਸ਼ਲੀਲਤਾ ਤਾਂ ਸੋਸਾਇਟੀ ਰੋਕੇ ਸਮਾਜ ਰੋਕੇ ਵੀ ਭਾਈ ਅਸੀਂ ਨਹੀਂ ਇਹ ਸੁਣਨਾ ਫਲਮਾਇਆ ਜਾਂਦਾ ਜਿਹੜਾ ਟੀਮ ਹਾਂ ਬਾੜੀ ਗੱਲ ਹੈ ਨਾ ਬਹੁਤ ਬੁਰੀ ਗੱਲ ਹੈ ਗਾਣਾ ਉਹ ਗਾਓ ਜਿਹੜਾ ਤੁਹਾਡੀ ਮਾਂ ਬੇਟੀ ਤੇ ਭੈਣ ਸੁਣ ਸਕੇ ਕੋਈ ਗਾਣਾ ਗਾਓ ਪਿਕਚਰਾਈਜ਼ ਵਿਓ ਕਰੋ ਕਿ ਫੈਮਿਲੀ ਚ ਬੈਠੇ ਆਂ ਇੱਥੇ ਬੈ ਕੇ ਬਸ ਬਹੁਤ ਸਾਰੇ ਮੁੱਦੇ ਚੱਕੇ ਤਾਂ ਜਾਂਦੇ ਪਰ ਉਹ ਤੇ ਐਕਸ ਨਹੀਂ ਗਿਆ ਹਾਂਜੀ ਭੜਕਾਉ ਗਾਣਾ ਜਿੰਦਾ ਕੋਈ ਲੜਾਈ ਝਗੜਾ ਅਸਲੀ ਲੈ ਕੇ ਕੋਈ ਲੜਾਈ ਝਗੜਾ ਨਹੀਂ ਲੈ ਕੇ ਹਾਂ ਬਸ ਇਹ ਤਾਂ ਗਾਣਿਆਂ ਚ ਜ਼ਿਕਰ ਹੀ ਨਹੀਂ ਹੋਣਾ ਚਾਹੀਦਾ ਗਾਣਿਆਂ ਚ ਜ਼ਿਕਰ ਤਾਂ ਮੁਹੱਬਤ ਪਾਕੀਜ਼ਾ ਰਿਸ਼ਤਿਆਂ ਦਾ ਕਲਚਰ ਦਾ ਤੇਹਜ਼ੀਬ ਦਾ ਹੋਣਾ ਚਾਹੀਦਾ ਠੀਕ ਥੈਂਕ ਯੂ ਬਹੁਤ ਸਤਿ ਸ਼੍ਰੀ ਅਕਾਲ